ਸਤਿ ਸ਼੍ਰੀ ਅਕਾਲ। ਨਵੀਂ ਸਵੇਰ ਤੇ ਨਵਾਂ ਦਿਨ। ਬੱਦਲਵਾਰੀ ਆ ਕਿ ਬੱਦਲ ਕੀ ਹੁੰਦੀ ਆ?
ਬੱਦਲਵਾਈ ਹੁੰਦੀ ਆ।
ਬੱਦਲਵਾਈ। ਅੱਜ ਹੈ ਨਹੀਂ ਉਹ
ਕੋਹਰਾ ਬਥੇਰਾ ਸੀ ਸਵੇਰੇ, ਬਹੁਤ ਸੀਗਾ।
ਕੋਰਾ ਹੈ ਨਹੀਂ ਅੱਜ। ਅੱਜ ਬੱਦਲ ਆ, ਤਾਈਓ ਹੈ ਨਹੀਂਗਾ।
ਸਵੇਰੇ ਬਹੁਤ ਸੀਗਾ।
ਅੱਜ ਆਪਾਂ ਚੱਲੇ ਆ ਪਾਇਲ ਬਿਜ਼ਨਸ ਸੈਂਟਰ।
ਜੀ, ਚੰਡੀਗੜ੍ਹ ਦਾ ਸੈਕਟਰ 17।
ਇਹ ਸਰੀ ਦਾ ਸੈਕਟਰ 17 ਵਰਗਾ, ਜਿਵੇਂ ਚੰਡੀਗੜ੍ਹ ਦਾ ਸੈਕਟਰ ਆ ਨਾ। ਪੰਜਾਬੀਆਂ ਵਾਸਤੇ ਹੱਬ। ਉਦੋਂ ਦਾ ਇੱਥੇ ਅੰਕਲ ਸੀਗੇ ਖੜੇ।
ਉਹਦੇ ਬੈਠਾ ਤਾਂ
ਮੇਰੇ ਵਾਲਾ ਤਾਂ ਨਹੀਂ ਕਿਤੇ ਨਹੀਂ ਹੋ ਰਿਹਾ। ਜਿੱਦਣ ਬੱਦਲ ਹੁੰਦੇ ਉਦੋਂ ਇੰਨੀ ਠੰਡ ਨਹੀਂ ਹੁੰਦੀ। ਥੋੜੀ ਜਿਹੀ ਦੂਰ ਆ। ਇੱਕ ਲੇਡੀ ਤੇ ਕੁੱਤੇ ਦਾ ਪਟਾ ਆਪਦੇ ਲੱਕ ਨਾਲ ਬੰਨਿਆ।
ਕੁੱਤਾ ਭਟਕ ਚੱਲਿਆ ਸੀ, ਉਹ ਫੜ ਲਿਆ।
ਕੁੱਤਿਆਂ ਨੂੰ ਜ਼ਿਆਦਾ ਪ੍ਰਾਇਓਰਟੀ ਆ ਬੰਦਿਆਂ ਨਾਲੋਂ।
ਐਂਡ
ਉੱਥੋਂ ਜਾ ਕੇ 1 ਮਿੰਟ ਦੀ ਵਾਕ ਤੇ ਆਪਾਂ ਲੈਣੀ ਆ ਬੱਸ 501
321 ਤੂੰ ਚੜ ਜਾਏਗੀ ਬੱਸ।
321। ਕੋਈ ਨਾ, ਉਹ ਹੈਗਾ ਆਪਣੇ ਕੋਲੇ ਟ੍ਰਾਂਜ਼ਿਟ ਐਪ ਹੈਗੀ ਆ, ਉਹਦੇ 'ਚ ਪਤਾ ਲੱਗ ਜਾਂਦਾ ਕਿਹੜੀ ਚੜ੍ਹਨੀ ਆ।
ਟ੍ਰਾਂਜ਼ਿਟ
ਤੇਰੀ ਭੈਣ ਉਦਣ ਘਰੇ ਆ ਗਈ, ਉਹ ਬੱਸ ਫੜ, ਉਹ ਬੱਸ ਫੜ।
321 ਪੈ ਜਾਣੀ ਫਿਰ।
ਉਦਣ 501 ਲਈ ਸੀ ਨਾ ਮੈਂ। ਕਿਤੇ ਉੱਥੇ ਉੱਤਰ ਜਾ, ਕਿਤੇ ਉੱਥੇ ਉੱਤਰ ਜਾ।
ਠੰਡ ਬਹੁਤ ਆ ਵੀ।
ਓਲਡ ਏਜ ਹੋਮ 173 ਰੈਜ਼ੀਡੈਂਟ ਆ ਮੈਨੂੰ ਲੱਗਦਾ ਇਹਦੇ 'ਚ। ਬੇਬੇ ਬਾਪੂ 173। ਬੱਸ ਸਟੈਂਡ ਪਹੁੰਚ ਗਏ। ਇੱਥੋਂ ਆਪਾਂ ਲੈਣੀ ਆ 521 ਹੈ,
321
321।
ਬਹੁਤ ਸਟਾਪ ਤੇ ਲਿਖਿਆ।
ਹਾਂ, 321 ਸਟਾਪ ਤੇ ਲਿਖਿਆ ਹੋਇਆ ਟੂ ਸਰੀ ਸੈਂਟਰਲ। ਬੱਸ ਆ ਗਈ 321 ਨੰਬਰ ਤੇ ਆਪਾਂ ਇਹਦੇ 'ਚ ਹੀ ਚੜ੍ਹਨਾ।
ਕਾਰਡ ਫੜਾ ਦੇ।
ਆ ਲੈ।
4 6।
ਬੱਸ ਸਟਾਪ ਤੇ ਪਹੁੰਚ ਗਏ। ਅੱਛਾ, ਮੈਂ ਤੈਨੂੰ ਅੰਦਰ ਦੇਖੀ ਜਾਂਦੀ। ਹੁਣ ਆਪਾਂ ਕਿਹੜੇ ਸਟਾਪ ਤੋਂ ਚੜ੍ਹਨਾ?
ਉੱਥੋਂ ਲੈਣੀ ਆ 323।
323 ਤੋਂ ਕਿੰਨੇ ਨੰਬਰ?
ਕੀ ਕਹਿੰਦੇ ਨੰਬਰ?
ਬੱਸ ਕਿੰਨੀ ਨੰਬਰ ਵੇ ਤੋਂ?
323। 11 ਨੰਬਰ।
11 ਨੰਬਰ ਵੇ ਤੋਂ। 10 ਕੁ ਮਿੰਟ ਹੀ ਲੱਗਦੇ ਆ ਬੱਸ ਤੇ ਘਰੋਂ ਆਪਣੇ।
ਹਾਂ, 10 ਤੋਂ ਵੀ ਘੱਟ ਹੀ ਲੱਗਦੇ।
ਹੂੰ ਹੂੰ
ਆਹ ਸਕਾਟ ਰੋਡ ਜਾਂਦੀ ਸਟੇਸ਼ਨ ਤੱਕ।
ਇਹ ਸਕਾਟ ਰੋਡ ਆ? ਅੱਛਾ, ਆਹ ਵਾਲੀ
ਬੱਸ ਜਾਂਦੀ Scott road station,
Scott road station ਤੇ ਜਾਂਦੀ ਆ।
ਜਿੱਥੋਂ ਉੱਦਣ ਆਪਾਂ ਉਤਰੇ ਸੀਗੇ।
ਠੀਕ ਆ। ਇੱਥੋਂ ਹੁਣ ਅੱਗੇ ਬੱਸ ਲਵਾਂਗੇ ਪਾਇਲ ਬਿਜ਼ਨਸ ਸੈਂਟਰ।
ਹੂੰ। ਬਸ ਇੱਥੇ
ਆ ਗਈ ਬੱਸ ਆਪਣੀ। ਕਿੰਨਾ ਮਿੰਟ ਲੱਗਦੇ ਇੱਥੋਂ?
5-7 ਕੁ ਲੱਗਣੇ।
ਬਿਲਕੁਲ ਖਾਲੀ ਆ ਬੱਸ। ਇੱਥੋਂ ਹੀ ਚੱਲੀ ਪੈਣੀ ਆ। ਉਹਨੇ ਤਿੰਨ ਕਾਰਡ ਲਾ ਕੇ ਦੇਖ ਲਏ, ਪਰ ਹਜੇ ਤੱਕ ਕੋਈ ਵੀ ਨਹੀਂ ਚੱਲਿਆ।
ਇਹ 323 ਦਾ ਇੱਕ ਦਿਨ ਉਹ ਖਰਾਬ ਸੀ ਮੋਹਰਲਾ, ਫਿਰ ਇੱਥੇ ਟੈਪ ਕੀਤੇ ਸੀ।
ਕਿੰਨਾ ਚਿਰ ਰਹਿ ਗਿਆ ਆਪਣੇ ਪਹੁੰਚਣ 'ਚ?
ਹਜੇ ਤਾਂ ਰਹਿੰਦਾ ਟਾਈਮ।
ਕਿੰਨੇ ਮਿੰਟ ਲੱਗ ਜਾਂਦੇ ਆ?
10-12 ਕੁ ਲੱਗਦੇ।
ਬਸ ਆਪਣਾ ਨੈਕਸਟ ਸਟਾਪ। ਹਾਂ, ਬਸ ਉੱਥੇ ਪਹੁੰਚਣਾ।
ਉਹ ਤੋਂ ਨੈਕਸਟ ਤੇ ਵੀ ਉਤਰ ਸਕਦੇ ਆ, ਇੱਥੇ ਵੀ ਉਤਰ ਸਕਦੇ ਆ।
ਦੁਰਗਾ ਮੰਦਿਰ, ਇੱਥੇ ਮੰਦਿਰ ਵੀ ਹੈ।
ਹਾਂ,
ਅਗਰਵਾਲ ਗਰੋਸਰੀ ਹੱਬ।
ਇੱਥੋਂ ਲਿਆ ਸੀ ਕੂਪਨ।
ਕਿੱਧਰ ਨੂੰ ਜਾਣਾ? ਇੱਧਰ ਨੂੰ। ਉੱਪਲ ਬਿਲਡਿੰਗ ਸਪਲਾਈਜ਼। 15 ਕੁ ਮਿੰਟ ਲੱਗਦੇ ਆ ਨਾ?
ਹਾਂ, ਮੈਂ ਉਹ ਗਾਂਹ ਵਾਲੀਆਂ ਲਾਈਟਾਂ ਤੇ ਉਤਰਦੀ ਹੁੰਦੀ ਆ, ਉੱਥੋਂ ਉਤਰ ਕੇ ਫਿਰ ਇੱਧਰ ਨੂੰ ਕ੍ਰੋਸ ਕਰਕੇ ਗੁਰਦੁਆਰੇ ਚਲੀ ਜਾਂਦੀ ਹੁੰਦੀ ਆ।
ਠੀਕ। ਇੱਥੇ ਤਾਂ ਸਾਰੇ ਇੰਡੀਅਨ ਸਟੋਰ ਹੀ ਲੱਗਦੇ ਆ।
ਹਾਂ, ਨਗਰ ਕੀਰਤਨ ਵੀ ਇਸ ਤਰੀਕ ਤੋਂ ਹੀ ਹੁੰਦਾ।
ਨਗਰ ਕੀਰਤਨ ਕੀ?
ਨਗਰ ਕੀਰਤਨ ਇਸ ਸਟਰੀਟ ਤੇ।
ਅੱਛਾ, ਇਸੇ ਸਟਰੀਟ ਤੇ ਹੁੰਦਾ ਨਗਰ ਕੀਰਤਨ ਵੀ।
ਉਹ ਗਾਂਹ ਦਸ਼ਮੇਸ਼ ਦਰਬਾਰ ਗੁਰਦੁਆਰਾ ਨਾ 82 ਤੇ ਆ 76 ਆ, 128, 76 ਹੋ ਗਾਂਹ 80, ਉਦੋਂ ਗਾਂਹ 82।
ਇਹ ਕਿੰਨੀ ਆ? ਆ 128 ਸਟਰੀਟ ਆ ਤੇ ਐਂ ਘੁੰਮਦੀਆਂ ਜਿਹੜੀਆਂ ਉਹ ਐਵੇਨਿਊ ਹੋ ਗਈ, ਠੀਕ ਆ, ਸਟਰੀਟ ਆ।
ਹਾਂ, ਇਹ ਐਵੇਨਿਊ ਆ ਗਈ। ਆਪਾਂ 76 ਤੇ ਉਤਰੇ ਆ।
ਆ ਵੀ ਵਧੀਆ ਨੇ ਸਾਈਕਲ, ਪੂਰੇ ਜੋਰਾਂ ਸ਼ੋਰਾਂ ਨਾਲ ਚੱਲਦੇ ਆ ਸਾਰੀਆਂ।
ਹਾਂ, ਨਗਰ ਕੀਰਤਨ ਦੇ ਸਟਾਲਾਂ ਹੀ ਹੁੰਦੀਆਂ ਇੱਥੇ ਸਾਰੇ ਮੂਹਰੀਆਂ।
ਜਦੋਂ ਨਗਰ ਕੀਰਤਨ ਹੁੰਦਾ, ਨਗਰ ਕੀਰਤਨ ਤੇ ਤਾਂ ਫਿਰ ਸਟਾਲਾਂ ਹੀ ਹੋਣੀਆਂ।
ਹਾਂ, ਪੈਰ ਧਰਨ ਨੂੰ ਥਾਂ ਨਹੀਂ ਹੁੰਦਾ 128।
ਤੂੰ ਇੱਥੋਂ ਪ੍ਰਸ਼ਾਦਾ ਛਕਦੀ ਹੁੰਦੀ ਆ?
ਅੰਦਰ ਆ ਪਲਾਜ਼ੇ ਦੇ ਵਿੱਚ। ਹਾਂ,
ਹਾਂ, ਉਹਦੇ ਅੰਦਰ ਜਾ ਕੇ।
ਮੈਨੂੰ ਸਭ ਤੋਂ ਵਧੀਆ ਪ੍ਰਸ਼ਾਦ ਇਹਨਾਂ ਦਾ ਲੱਗਦਾ ਜਮਾਂ ਸਿੰਪਲ ਹੁੰਦਾ।
ਗੁਰਦੁਆਰਾ ਖਾਲਸਾ ਦੀਵਾਨ ਸੁਸਾਇਟੀ 5 ਵਜੇ ਤੋਂ ਸੁਬਾਹ ਤੋਂ 8:30 ਤੱਕ ਖੁੱਲ੍ਹਾ ਹੁੰਦਾ।
ਮੈਂ ਉਹ 80 ਤੇ ਉੱਤਰ ਕੇ ਕ੍ਰੋਸ ਕਰਕੇ ਇੱਧਰ ਨੂੰ ਤੁਰ ਜਾਣਾ, ਫਿਰ ਉੱਥੋਂ ਇੱਧਰ ਨੂੰ ਆ ਜਾਣਾ।
ਠੀਕ। ਜੀਵਨ ਢਿੱਲੋਂ ਪ੍ਰਾਈਮ ਟੈਕਸ।
ਆਹ ਵੀ ਗੋਲਡਨ ਮੈਮਰੀ ਸਟੂਡੀਓ ਜਿੱਥੋਂ ਫੋਟੋ ਬਣਾਈ ਸੀ।
ਇਹ ਤੇਰੇ ਵਾਲਾ ਪਲਾਜ਼ਾ ਆ ਗਿਆ, York business park.
ਹਾਂ, Centre.
ਨਾਲੇ ਤਾਂ ਤੂੰ ਉਹ ਨਹੀਂ ਆ ਪਾਇਲ।
ਪਾਇਲ 'ਚ ਤਾਂ ਆਪਾਂ ਵੈਸੇ ਜਾਣਾ, ਮੈਂ ਕੰਮ ਤਾਂ ਯਾਰਕ 'ਚ ਕਰਦੀ ਹਾਂ।
ਅੱਛਾ ਠੀਕ ਆ, ਕੰਮ ਤੂੰ ਇੱਥੇ ਕਰਦੀ ਆ। York centre. ਪਾਇਲ ਵੀ ਇਹਦੇ ਨਾਲ ਹੀ ਆ।
ਪਾਇਲ ਪਰਲੇ ਪਾਸੇ ਵੀ ਇੱਧਰ ਨੂੰ ਰਹਿ ਗਈ ਇੰਗਲਿਸ਼।
ਇਹਦੇ 'ਚ ਸਾਰੇ ਪੰਜਾਬੀ ਸਟੋਰ, ਮਤਲਬ ਇੰਡੀਅਨ ਸਟੋਰ।
ਬਸ ਇੱਥੇ ਸਾਰਾ ਪੰਜਾਬ ਹੀ ਆ।
ਪੰਜਾਬੀ ਹੀ ਨਿਕਲਦੇ, ਪੰਜਾਬੀ ਹੀ ਵੜਦੇ। ਬਹੁਤ ਵੱਡਾ ਨਾ।
ਹਾਂ, ਸੰਡੇ ਨੂੰ ਤਾਂ ਤਾਂ ਪੈਂਦਾ ਤਾਂ ਗਿਣਤੀ ਬਹੁਤ ਵੱਡੀਆਂ ਹੁੰਦੀਆਂ। ਹਾਂ ਸੀ ਯਾਰ ਜਿਸਪਾ
ਮੈਨੂੰ ਤਾਂ ਆਰਜੇ ਸਪਾ ਨਹੀਂ ਦਿਸਿਆ। ਅੱਛਾ ਆ ਰਿਹਾ, ਠੀਕ ਆ। ਆਰਜੇ ਸਪਾ, ਸਾਰੇ ਇੰਡੀਅਨ ਸਟੋਰਸ ਨੇ। ਆਰਜੇ ਸਪਾ ਤੋਂ ਨਿਕਲੇ। ਹਿਲਟਨ ਸਿਕਿਉਰਿਟੀ ਦੇ ਅੰਡਰ ਇਹ।
ਸੀ ਕੀ ਇਹ, ਪਰ ਇਹਨਾਂ ਨੇ ਹੁਣ ਹਟਾਤੀ, ਇਹਨਾਂ ਨੇ ਕੈਮਰਾ ਲਾਤੇ ਸਾਰੇ ਪਲਾਜ਼ੇ 'ਚ। ਉਹ ਗਾਂਹ ਲੱਗੇ।
ਅੱਛਾ, ਪਹਿਲਾਂ ਇਹ ਪਲਾਜ਼ਾ ਹਿਲਟਨ ਸਿਕਿਉਰਿਟੀ ਦੇ ਅੰਡਰ ਹੀ ਸੀਗਾ।
ਹਾਂ ਹਾਂ, ਪਿਛਲੇ ਸਾਲ ਹੀ ਲੱਗਾ। ਇੱਥੇ ਪੱਕੀ ਗੱਡੀ ਖੜੀ ਤਾਂ ਹੁੰਦੀ ਸੀਗੀ ਸਨੋ 'ਚ, ਮੈਂ ਦਿਖਾਈ ਹੈ ਤੈਨੂੰ ਕਈ ਵਾਰੀ।
ਹਾਂ, ਵੀ ਬਲਜਿੰਦਰ ਖੜਾ ਯਾ
ਹਾਂ, ਆਹ ਗੁਰੂ ਬਾਜ਼ਾਰ, ਇੱਥੇ ਕੱਪੜੇ ਸਾਰੇ।
ਹੋਲਸੇਲ।
ਉਹ ਤੂੰ ਦੇਖੇ ਨੀ ਸੱਚ, ਪਿੱਛੇ ਲੰਘ ਦੇਖਦੇ ਬਹੁਤ ਲਹਿੰਗੇ ਲਾਚੇ ਸਭ ਕੁਛ ਇਹਨਾਂ ਦੇ।
ਠੀਕ ਆ, ਸਾਰਾ ਕੁਝ ਪੰਜਾਬ ਵਾਲਾ ਹੀ ਆ। ਕ੍ਰੋਸ ਬਾਰਡਰ ਵੀਜ਼ਾ, ਇਮੀਗ੍ਰੇਸ਼ਨ ਹੈ ਬਹੁਤ ਇੱਥੇ।
ਇੱਥੇ ਸਾਰੀਆਂ ਇਮੀਗ੍ਰੇਸ਼ਨ ਹੀ ਆ।
ਧਾਲੀਵਾਲ ਲੌਜ, ਇਹਦੇ ਚ ਉਹ ਨਹੀਂ ਸੀਗੇ ਖੁਸ਼ੀ ਤੇ ਰਿਪਨ?
ਹਾਂ, ਖੁਸ਼ੀ ਤੇ ਰਿਪਨ ਆਏ ਸੀ।
ਹਾਂ, ਉਹਨਾਂ ਦੀ ਮੀਟ ਐਂਡ ਗ੍ਰੀਟ ਸੀਗੀ ਇੱਥੇ।
ਮੈਂ ਪਾਰਲਰ ਚੋਂ ਚੱਕ ਕੇ ਬਾਹਰ ਦੇ ਉੱਪਰ ਸੁੱਟੇ ਨੂੰ ਪਿਛਲੇ ਡੋਰ ਨਿਕਲ।
ਫਿਰ ਇੱਥੇ ਰੱਖੇ ਹੋਏ ਨਾ ਬਿਨ।
ਪਿਛਲੇ ਡੋਰ ਨਿਕਲ।
ਧਾਲੀਵਾਲ ਲੌਜ, ਗੁਰਦੁਆਰਾ ਖਾਲਸਾ ਦੀਵਾਨ ਸੁਸਾਇਟੀ। ਇਹ ਹੁਣ ਗੁਰਦੁਆਰੇ ਦਾ ਐਂਟਰੈਂਸ ਆ ਗਿਆ। ਅੱਛਾ, ਕੋਰਨਰ ਤੇ ਗੁਰਦੁਆਰਾ ਸਾਹਿਬ ਆ।
ਹਾਂ, ਇੱਥੇ ਹੁੰਦਾ ਸੀ ਉਹ ਆਪਣੇ ਪਿੰਡ ਵਾਲਾ ਡਾਕਟਰ।
ਅੱਛਾ, ਸਿੰਦਾ ਡਾਕਟਰ ਹੈ। ਲੀਡ ਕਮਿਊਨਿਟੀ ਕਾਲਜ,
ਉੱਥੇ ਜਾ ਕੇ
ਗੁਰਦੁਆਰਾ ਸਾਹਿਬ। ਅੱਛਾ, ਇੱਥੇ ਚੇਅਰਾਂ ਹੀ ਲੱਗੀਆਂ ਹੋਈਆਂ।
ਉਹਦੇ ਬੈਠੇ ਸਾਹਮਣੇ।
ਵਿਆਹ ਕਿਸੇ ਦਾ।
ਹਾਂ, ਉਹਦੇ ਬੈਠੇ ਤਾਂ ਹੈ ਸਾਹਮਣੇ।
ਉਹ ਤਾਂ ਏਜਡ ਪੀਪਲ ਨੇ ਜਿਨ੍ਹਾਂ ਦਾ ਵਿਆਹ।
ਜਾਂ ਐਨੀਵਰਸਰੀ ਹੋਊਗੀ।
ਲੈ, ਐਨੀਵਰਸਰੀ ਤੇ ਵੀ ਆਏ ਗੁਰਦੁਆਰੇ ਆ ਕੇ ਸੈਲੀਬ੍ਰੇਟ ਕਰਨਾ ਵੀ ਮੈਂ ਵਿਆਹ ਨੂੰ ਇਕੱਠੇ ਹੋ ਕੇ। ਕਿਸੇ ਦਾ ਮੈਰਿਜ ਫੰਕਸ਼ਨ ਚੱਲ ਰਿਹਾ। ਗੁਰਦੁਆਰਾ ਸਾਹਿਬ ਮੇਨ ਐਂਟਰੈਂਸ। ਵਾਹਿਗੁਰੂ ਜੀ, ਵਾਹਿਗੁਰੂ ਜੀ ਮਿਹਰ ਕਰਿਓ। ਉੱਪਰ ਜਾ ਕੇ ਮਹਾਰਾਜ ਪ੍ਰਕਾਸ਼ ਨੇ। Cover your head please, no shoes, cover your no shoes upstairs please. ਬਹੁਤ ਸ਼ਾਂਤੀ ਆ। ਵਾਹਿਗੁਰੂ ਜੀ,
ਹਾਂ,
ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਿਓ। ਉਹ ਹਾਲ ਨੰਬਰ 1 ਸੀਗਾ, ਇਹ ਹਾਲ ਨੰਬਰ 2, ਕਿਉਂਕਿ ਕਈ ਵਾਰੀ ਅਲੱਗ-ਅਲੱਗ ਫੰਕਸ਼ਨ ਹੁੰਦੇ ਕਿਸੇ ਦੇ ਤੇ ਫਿਰ ਅਲੱਗ-ਅਲੱਗ ਜਗ੍ਹਾ ਤੇ, ਕਿਵੇਂ ਕਿਸੇ ਵੇਲੇ ਬ੍ਰਾਈਡਲ ਰੂਮ ਵੀ ਬਣਾਇਆ ਇਹਨਾਂ ਨੇ। ਜਦੋਂ ਕਿਸੇ ਦਾ ਵਿਆਹ, ਆਨੰਦ ਕਾਰਜ ਵਗੈਰਾ ਹੁੰਦੇ ਆ, ਕਈ ਵਾਰੀ ਕਿਸੇ ਦਾ ਪਾਠ ਹੁੰਦਾ, ਨਾਲੇ ਕਿਸੇ ਦੇ ਆਨੰਦ ਕਾਰਜ ਵੀ, ਫਿਰ ਐਂ ਡਿਫਰੈਂਟ ਡਿਫਰੈਂਟ ਹਾਲਸ ਦੇ ਵਿੱਚ। ਹਾਲ ਨੰਬਰ 3।
ਇੱਥੇ ਮੈਂ ਕਦੇ ਆਈ ਨਹੀਂ।
ਇਹ ਕਲੋਜ਼ਡ ਆ। ਤੇ ਹੁਣ ਆਪਾਂ ਵਾਪਸ ਚੱਲਾਂਗੇ। ਅੱਜ ਆਪਾਂ ਮੇਨਲੀ ਦੇਖਣ ਹੀ ਆਏ ਆ ਆਹ ਵਾਲਾ ਪਲਾਜ਼ਾ ਗੁਰਦੁਆਰਾ ਸਾਹਿਬ, ਹੋਰ ਇੱਥੇ ਕੀ ਕੀ ਆ। ਬਸ ਹੁਣ ਆਪਾਂ ਗੁਰਦੁਆਰਾ ਸਾਹਿਬ ਚੋਂ ਨਿਕਲੇ, ਹੁਣ ਆਪਾਂ ਕਿੱਥੇ ਜਾਣਾ?
ਹੁਣ ਆਪਾਂ ਪਤਾ ਕੀ ਖਾਣਾ ਵਾ?
ਚਾਚਾਜ਼। ਉੱਥੇ ਚੱਲ ਕੇ ਦੇਖਦੇ ਆ ਕੀ ਖਾਣਾ।
ਨਹੀਂ ਵੀ ਚਾਚਾ ਵਾਲਿਆਂ ਦੇ ਤਾਂ ਇਹ ਆ।
ਹਾਂ,
ਜਿਹੜੇ ਆਲੂ ਉਹ ਦੱਸੇ ਸੀ ਤੈਨੂੰ ਮੈਂ, ਕੀ ਸੀ, ਅੰਮ੍ਰਿਤਸਰੀ ਕੁਲਚੇ।
ਅੰਮ੍ਰਿਤਸਰੀ ਕੁਲਚਾ।
ਪਾਇਲ ਬਿਜ਼ਨਸ ਆ ਜਿਹੜੇ, ਉਹਨਾਂ ਦੇ ਸਾਰਿਆਂ ਦੇ ਕਿਸੇ ਦੇ ਛੋਲੇ ਭਟੂਰੇ, ਕਿਸੇ ਦੇ ਟਿੱਕੀਆਂ, ਮਤਲਬ ਉਹ ਚੀਜ਼ਾਂ ਵਾ।
ਇਹੀ ਲੈ ਲੈਂਦੇ ਆ ਫਿਰ ਜਦੋਂ ਨੇੜੇ ਆ, ਜੇ ਟੇਸਟੀ ਆ ਤਾਂ।
ਟੇਸਟੀ ਤਾਂ ਬਹੁਤ ਜ਼ਿਆਦਾ ਲੱਗਾ ਸੀ ਮੈਨੂੰ ਤਾਂ ਬਲਜਿੰਦਰ ਨੂੰ, ਪਰ ਆਪਾਂ ਇੱਕ ਪਲੇਟ ਹੀ ਲਵਾਂਗੇ ਮੇਰੇ ਹਿਸਾਬ ਨਾਲ, ਕਿਉਂਕਿ ਸਾਡੀ ਡਿੱਕੀ ਬਹੁਤ ਲੱਗ ਗਈ ਸੀਗੀ ਦੋ ਪਲੇਟਾਂ 'ਚ।
ਚੱਲ ਫਿਰ ਆਪਾਂ ਇਹਨਾਂ ਦੇ ਚੱਲ। ਦੋ ਹੁੰਦੇ ਨੇ ਇੱਕ 'ਚ।
ਹਾਂ,
ਚੱਲ ਦੇਖ ਲੈਂਦੇ ਆ ਫਿਰ। ਆਈਲੈਟ ਸੈਂਟਰ ਵੀ ਆ,
ਨਹੀਂ ਤਾਂ ਚਲ ਦੋ ਹੀ ਲੈ ਲਾਂਗੇ, ਹਰਮਨ ਵਾਸਤੇ ਕਹਿ ਦਾਂਗੇ ਇੱਕ ਪੈਕ ਕਰ।
ਜੇ ਉਹਦੇ ਚੋਂ ਬਚ ਗਿਆ
ਬਲਜਿੰਦਰ ਕਿੱਧਰ ਗਿਆ?
ਫਿਰ ਨਹੀਂ ਆਪਣੇ ਵਾਲਿਆਂ ਚੋਂ, ਫਿਰ ਉਹ ਆਪਾਂ ਪੈਕ ਕਰਾ ਲਾਂਗੇ।
ਬਸ ਇਹ ਲਿਟਲ ਇੰਡੀਆ ਵਾ ਆ ਸਾਰਾ, ਉਹ ਇੱਧਰ ਪਾਇਲ ਆ ਗਿਆ।
ਮਿਹਨਤ ਦੀ ਕਮਾਈ ਲੱਗਣੀ ਆ। ਉਹ ਪਾਇਲ ਚਾਟ ਹਾਊਸ ਵੀ ਹੈਗਾ।
ਉਹ ਸਾਰਾ ਉਹਦੇ ਪਾਇਲ ਉੱਧਰ, ਮਤਲਬ ਇਹਨਾਂ ਦੀ ਮੇਨ ਐਂਟਰੈਂਸ ਉੱਧਰ ਜਿੱਧਰ ਆਪਾਂ ਬੱਸ ਉਤਰੇ ਸੀ
ਠੀਕ ਆ,
80 ਤੇ।
ਠੀਕ ਆ। ਚਾਚਾ's ਤੰਦੂਰ ਗ੍ਰਿਲ। ਨਹੀਂ, ਆਪਸ਼ਨਸ ਤਾਂ ਇਹਨਾਂ ਦੇ ਹੋਰ ਵੀ ਹੋਣਗੀਆਂ। ਉਹ ਨਾਲ ਚਾਏ ਵਾਲਾ ਵੀ ਹੈਗਾ ਲੰਡਨ।
ਹਾਂ, ਹੋਰ ਸਵਾਦ ਚਾਹ ਮਤਲਬ ਅਸੀਂ ਤਾਂ ਲੰਗਰ ਚ ਪੀਤੀ ਹੋਈ ਹੈ।
ਫੇਮਸ ਤਾਂ ਕਿੰਨਾ ਵਾ।
ਨਗਰ ਕੀਰਤਨ ਮੈਂ ਬੰਦੇ ਵਿੱਚੋਂ ਗਲਾਸ ਜਿਹਾ ਚੱਕ ਕੇ ਲੈ ਜਾਂਦੀ ਸੀ ਇੱਥੇ, ਕਿਉਂਕਿ ਲਿਟਲ ਇੰਡੀਆ ਜਦੋਂ
ਹੁਣ ਆਪਾਂ ਉੱਥੇ ਚੱਲਾਂਗੇ, ਚਾਚਾ's ਤੰਦੂਰ ਐਂਡ ਗ੍ਰਿਲ, ਉਹ ਸਾਹਮਣੇ ਸੌਰਟ ਆਫ ਔਰੇਂਜ ਹੀ।
ਅੰਪਾਇਰ ਬੈਂਕਟ ਹਾਲ,
ਆਹ ਬੈਂਕਟ ਹਾਲ ਆ ਗਿਆ।
ਇੱਥੇ ਦੀਦੀ ਦੀ ਕੁੜੀ ਦੀ ਪਾਰਟੀ ਸੀ ਬਹੁਤ ਵਧੀਆ।
ਇੱਥੇ ਵਿਆਹ ਸ਼ਾਦੀਆਂ ਹੁੰਦੀਆਂ ਨੇ, ਪਾਰਟੀਆਂ ਹੁੰਦੀਆਂ ਨੇ।
ਉਹਦੇ ਉਹ ਪਾਇਲ ਬਿਜ਼ਨਸ ਸਾਰਾ
ਉਹ ਸਾਰਾ ਪਾਇਲ ਬਿਜ਼ਨਸ ਸੈਂਟਰ।
ਦਿਖਾਵਾਂਗੇ ਵੀ। ਆ ਬੈਂਕਟ ਹਾਲ
ਆਹ banquet hall, Empire banquet hall. ਇੱਥੇ ਸਾਰੇ ਇੰਡੀਅਨ ਦੁਕਾਨਾਂ, ਇੰਡੀਅਨ ਸਟੋਰ ਹੈ।
ਪੈਲਸ ਆ, ਪੈਲਸ
ਪੈਲਸ, ਅੱਛਾ ਇਹ ਤਾਂ ਪੈਲਸ ਆ। ਇੱਥੇ ਉਹੀ ਇੰਡੀਆ ਵਾਲਾ ਹੀ ਹਾਲ ਵੀ ਹੋਰ ਕਿਸੇ ਮਾਰਕੀਟਾਂ 'ਚ ਤਾਂ ਦਿਸਣੀਆਂ ਨਹੀਂ ਗੀਆਂ ਇਮੀਗ੍ਰੇਸ਼ਨ ਵਾਲੀਆਂ ਦੁਕਾਨਾਂ। ਇੱਥੇ CMC immigration,
ਉਹਦੇ ਹਿਲਟਨ ਦਾ ਆਫਿਸ।
right ਵੇ, Hilton security. ਅੱਛਾ, ਇੱਥੇ ਬਲਜਿੰਦਰ ਹੋਣਾ ਦਾ ਹਿਲਟਨ ਸਿਕਿਉਰਿਟੀ ਦਾ ਆਫਿਸ ਆ। ਆਪਾਂ ਵੀ ਕੰਮ ਕਰਾਂਗੇ ਹਿਲਟਨ ਸਿਕਿਉਰਿਟੀ ਨਾਲ ਜਲਦੀ ਹੋਈ।
ਬਸ ਆਹ ਸਾਰਾ York ਸੈਂਟਰ, ਉਹ ਸੱਚ York ਸੈਂਟਰ। ਹਾਂ, ਉਧਰ ਆਪਾਂ
ਹਾਂ, ਅੱਗੇ ਆਪਾਂ ਕਿੱਧਰਲੇ ਸਾਈਡ ਉੱਧਰ ਦੀ ਆਏ ਸੀਗੇ।
ਉਹਦੇ ਸਲੂਨ ਦੇ ਪਿਛਲੇ ਪਾਸੇ ਕੈਲਗਰੀ ਵਾਲੇ ਸੀ।
ਹਾਂ, ਮੈਂ ਦੇਖੇ ਸੀ ਉੱਥੇ ਕੈਲਗਰੀ ਵਾਲੇ। ਬਸ ਇੱਥੋਂ ਹੁਣ ਆਪਾਂ ਬਾਹਰ ਨਿਕਲ ਜਾਣਾ। ਇੰਡੋ ਕੈਨੇਡਾ ਟੀਵੀ।
ਬਸ ਇੱਥੇ ਲਿਟਲ ਇੰਡੀਆ ਚ ਉੱਪਰ ਗੱਡੀ ਖੜਾ ਕੇ ਬਲਜਿੰਦਰ ਦੀ ਡਿਊਟੀ ਬਸ ਇੱਥੋਂ ਲੈ ਕੇ ਉੱਧਰ ਤੱਕ ਸਾਰੀ ਹੁੰਦੀ ਹੈ।
ਠੀਕ ਆ। ਹੈ ਤਾਂ ਸਾਹਮਣੇ ਆ, ਪਰ ਰੋਡ ਨਹੀਂ ਆਏ ਕ੍ਰੋਸ ਕਰ ਸਕਦੇ। ਰੋਡ ਉੱਥੋਂ ਜਾ ਕੇ ਕ੍ਰੋਸ ਕਰਾਂਗੇ ਲਾਈਟਾਂ ਤੋਂ। ਚਾਏ ਵਾਲਾ। 5 ਸਕਿੰਟ ਰਹਿੰਦੇ ਰਹਿੰਦੇ ਆਪਾਂ ਲਾਈਟਾਂ ਕ੍ਰੋਸ ਕਰ ਲਈਆਂ ਭੱਜ ਕੇ। ਤੇ ਹੁਣ ਚੱਲਦੇ ਆ ਚਾਚਾ's।
Let's see what they have for us. 11 ਵਜੇ ਖੋਲ੍ਹਦੇ ਆ, 10 ਵਜੇ ਬੰਦ ਹੁੰਦੇ ਆ।
ਉਦੋਂ ਵੀ ਅਸੀਂ ਇੱਥੇ ਹੀ ਸੀਗੇ।
ਆਹ ਫੋਲੋ ਕਰਨ ਨੂੰ ਕਿ
ਹਾਂ, ਮੈਨਿਊ ਓਕੇ ਕਰਦੇ ਬਸ, ਓਕੇ।
ਤੂੰ ਦੇਖਦੀ ਆ? ਦਿਖਾਈ।
ਛੱਡ ਦੇ।
ਆਹ ਵਾਲੇ ਇਹਨਾਂ ਨੇ ਇੱਥੇ ਬਾਰਕੋਡ ਲਾਏ ਹੋਏ ਨੇ, ਉਹਨੂੰ ਆਪਾਂ ਸਕੈਨ ਕੀਤਾ ਤੇ ਇਹਨਾਂ ਦਾ ਮੈਨਿਊ ਆ ਜਾਣਾ। ਇਹਨੂੰ ਕਹਿੰਦੇ ਐਡਵਾਂਸਡ।
ਲੈ ਕੇ
ਦਿਖਦਾ ਨਹੀਂ ਗਾ। ਠੀਕ ਆ। ਫੋਲੋ ਅਸ। ਨਾਨ ਵੈਜੀਟੇਰੀਅਨਸ ਆ ਗਏ, ਵੈਜੀਟੇਰੀਅਨਸ ਥੱਲੇ ਆਉਣਗੇ। ਲੈ ਚੱਲ ਦੇਖਦੇ ਹਾਂ।
ਆ ਜਾ।
ਲਿਆ। ਸੋ ਆਪਾਂ ਸਿਲੈਕਟ ਕਰ ਲਿਆ ਅੰਮ੍ਰਿਤਸਰੀ ਕੁਲਚਾ, ਆਲੂ ਕੁਲਚਾ।
ਅੰਮ੍ਰਿਤਸਰੀ ਆਲੂ ਕੁਲਚਾ।
ਚਿਕਨ ਨਾ ਨਹੀਂ ਆਪਾਂ ਜਾਂਦੇ, ਆਪਾਂ ਆਲੂ ਕੁਲਚੇ 'ਤੇ ਹੀ ਜਾਵਾਂਗੇ। ਦੋ ਡਾਈਨ ਇਨ ਤੇ ਇੱਕ ਟੇਕ ਅਵੇ। ਪਾਣੀ ਆ ਗਿਆ ਵੱਡੇ ਵੱਡੇ ਗਲਾਸਾਂ 'ਚ। ਫੋਟੋ ਵੀਡੀਓ ਬਣਾਉਣੀ ਤਾਂ ਹਰੇਕ ਚੀਜ਼ ਦੀ ਲਾਜ਼ਮੀ ਹੁੰਦੀ ਹੈ। Here we got ਕੀ ਹੈ?
ਆਲੂ ਕੁਲਚਾ, ਅੰਮ੍ਰਿਤਸਰੀ ਆਲੂ ਕੁਲਚਾ।
ਅੰਮ੍ਰਿਤਸਰੀ ਕੁਲਚਾ, ਅੰਮ੍ਰਿਤਸਰੀ ਆਲੂ ਕੁਲਚਾ।
ਚੱਲ।
So let's start. ਟੁੱਟ ਪੋ।
ਵਾਹਿਗੁਰੂ ਜੀ।
ਓ ਵਾਹਿਗੁਰੂ ਜੀ।
ਬਾਬਾ ਕਹਿੰਦਾ ਨਾ ਲੈ।
That was so heavy. ਇੱਕ ਪਲੇਟ ਅਸੀਂ ਫਿਨਿਸ਼ ਕਰਤੀ ਦੋਨਾਂ ਜਣਿਆਂ ਨੇ, ਪਰ ਇੱਕ ਹਾਫ ਬਚ ਗਿਆ। ਫਿਰ ਆਹ ਚੀਜ਼ਾਂ ਛੱਡ ਦਾਂਗੇ, ਆਹ ਲੈ ਪੈਕ ਕਰਾ ਲਾਂਗੇ। ਚਾਚਾ ਤੰਦੂਰ ਐਂਡ ਗ੍ਰਿਲ ਆਪਾਂ ਪੈਕ ਕਰ ਲਿਆ ਤੇ ਉੱਥੋਂ ਫੜਾਂਗੇ ਟੇਕ ਅਵੇ, ਭਰਾ ਵਾਸਤੇ ਆਰਡਰ ਕੀਤਾ ਹੋਇਆ। How much is this?
36 ਪੂਰੀ।
36.
ਹੁਣ $1 ਨਹੀਂ ਹੋਣਾ ਗਾ।
0 PST. There meal options. ਤੇ ਆਪਾਂ ਭਰਾ ਵਾਸਤੇ ਲੈ ਲਿਆ ਤੇ ਬਾਹਰ ਨਿਕਲ ਆਏ। ਹੁਣ ਆਪਾਂ ਕਿੱਧਰ ਜਾਣਾ?
ਰਾਇਲ ਬਿਜ਼ਨਸ।
ਇਹ ਤਾਂ ਠੰਡੇ ਹੋ ਜਾਣਗੇ।
ਤੇ ਹੁਣ ਫੇਰ ਕੀ ਆ, ਘਰੇ ਜਾ ਕੇ ਤਾਂ ਤੱਤੇ ਹੀ ਕਰਨੇ ਪੈਣੇ ਆ।
ਅੱਛਾ, ਹੁਣ ਆਪਾਂ ਇਹਨਾਂ ਨੂੰ ਨਾਲ ਚੱਕ ਕੇ ਪਾਇਲ ਬਿਜ਼ਨਸ ਸੈਂਟਰ ਚੱਲਾਂਗੇ।
ਬੈਗ 'ਚ ਦੂਜੇ 'ਚ ਪਾ ਲਈਏ।
ਹਾਂ, ਕੱਢ ਇੱਥੇ ਰੱਖ ਕੇ। ਅਸੀਂ ਘਰੋਂ ਕੈਰੀ ਬੈਗ ਲਏ ਸੀਗੇ, ਹੁਣ ਉਹਨਾਂ ਨੂੰ ਕੱਢ ਕੇ ਤੇ ਉਹਦੇ 'ਚ ਇਹ ਸਮਾਨ ਪਾ ਲਾਂਗੇ। Okay, that's right.
ਮੋੜ ਕੇ ਜੇ ਪਾ ਲਾ ਉਹਨੂੰ। ਓਕੇ।
ਯਾਰ।
ਹੈਂ, ਤੇ let's go. ਪਾ ਲਿਆ ਆਪਾਂ ਕੈਰੀ ਬੈਗ 'ਚ, ਹੁਣ ਉਧਰ ਨੂੰ ਚੱਲਦੇ ਆਂ ਟੂ ਪਾਇਲ ਬਿਜ਼ਨਸ ਸੈਂਟਰ। ਅੱਛਾ, ਇਹ ਆ ਸਰੀ ਦਾ ਚੰਡੀਗੜ੍ਹ। ਮੈਂ ਉਹ ਪਿਛਲੇ ਨੂੰ ਸਮਝਦੀ ਸੀਗੀ York ਸੈਂਟਰ ਨੂੰ। ਇਹ ਹੈਗਾ ਪਾਇਲ ਬਿਜ਼ਨਸ ਸੈਂਟਰ ਤੇ ਇੱਥੇ ਨੇ ਕਹਿੰਦੇ ਸਾਰੀਆਂ ਦੁਕਾਨਾਂ ਦੁਕੂਨਾਂ ਸੁਨਿਆਰਿਆਂ ਸੁਨਿਆਰਿਆਂ ਦੀਆਂ। ਜੇ ਲੁੱਟਣ ਦਾ ਪਲਾਨ ਹੋਵੇ, ਉਹ ਆ ਗਿਆ ACC jewellers.
ਹਾਂ, ਸੁਨਿਆਰੇ ਲੁੱਟੇ ਇੱਥੇ। ਸਿਕਿਉਰਿਟੀ ਤਾਂ ਲੱਗਦੀ ਰਹੀ ਬਲਜਿੰਦਰ ਉਹਨਾਂ ਦੀ।
ਲੁੱਟੇ ਆ।
ਹੁਣ ਪਾਇਲ 'ਚ ਇੱਥੇ ਪੱਕੀ ਸਿਕਿਉਰਿਟੀ ਆ, ਫਿਰਦਾ ਹੁਣ ਇੱਥੇ ਗਾਰਡ।
ਸਿਕਿਉਰਿਟੀ ਆ ਹਿਲਟਨ ਵਾਲਿਆਂ ਦੀ ਵੀ, ਪਰ ਇਹਨਾਂ ਦਾ ਤਾਂ ਆਫਿਸ ਇੱਥੇ, ਫਿਰ ਇਹਨਾਂ ਦੀ ਵੀ ਹੋਣੀ ਆ।
ਇੱਥੇ ਨਹੀਂ, ਲਿਟਲ ਇੰਡੀਆ 'ਚ ਆਫਿਸ।
ਇੱਥੇ ਨੇੜੇ ਹੀ ਆ।
ਆਹ ਹੁਣ ਨਿੱਕਾ ਜਿਹਾ।
ਸ਼ਿਵਮ ਜੁਐਲਰਸ। ਦਿਨੇ ਹੀ ਲੁੱਟ ਕੇ ਲੈ ਗਏ ਕੋਈ ਫਟ।
ਹਾਂ। ਫਿਰ ਇਹਨਾਂ ਦੇ ਲੋਕ ਬਹੁਤ ਪੱਕੇ ਆ ਸਿਕਿਉਰਿਟੀ ਦੇ, ਵੇਖ ਲੈ, ਅੰਦਰੋਂ ਖੋਲਦੇ ਆ, ਫਿਰ ਆਪਾਂ ਐਂਟਰ ਕਰ ਸਕਦੇ।
ਹਾਂ, ਸਾਰਿਆਂ ਦੇ ਆਈ ਹੁੰਦਾ। ਲੈ, ਉਹਨਾਂ ਦਾ ਵੀ ਆਈ ਆ, ਬਿੰਦਰ ਜੁਐਲਰ ਵਾਲਿਆਂ ਦੇ। ਉਹ ਪਹਿਲਾਂ ਖੋਲਦੇ, ਫਿਰ ਅੰਦਰ ਜ਼ਿਆਦਾ ਐਂ ਥੋੜੀ ਵੀ ਆਪਾਂ ਚੱਕਿਆ ਮੂੰਹ ਤੇ ਵੜ ਗਏ ਅੰਦਰ।
ਇੱਥੇ ਨਿਰੇ ਸੁਨਿਆਰੇ ਹੀ ਆ ਤੇ ਇੱਕ ਸਿਰ ਪਾਰਲਰ।
ਰੀਤ ਰਿਵਾਜ, ਰੀਤ ਰਿਵਾਜ, ਸ਼ਾਨ।
ਮੇਰੇ ਵਾਲੇ ਇੱਥੇ ਦਿਖਾਉਂਦੇ ਤੈਨੂੰ ਨਵਰਤਨ ਜੁਐਲਰ।
ਵਿਵਾਹ ਕਲੈਕਸ਼ਨ। ਇਮੀਗ੍ਰੇਸ਼ਨ ਤੇ ਇਮੀਗ੍ਰੇਸ਼ਨ ਚੜੀ ਪਈ ਆ।
ਸੋਹਣੇ ਆ ਨਾ ਲਹਿੰਗੇ ਵੀ।
ਸੂਜ਼ੋ ਕਾਲੀਆ।
ਉਹ ਬਲੈਕ ਡਰੈਸ ਵੀ ਕਿੰਨੇ ਸੋਹਣੀ ਲੱਗੀ।
ਕਪੂਰਥਲਾ। ਹਾਂ, ਡਰੈਸਿਸ ਤਾਂ ਸੋਹਣੀਆਂ, ਸੇਲ ਲੱਗੀ ਹੋਈ ਆ।
ਮੈਨੂੰ ਕਹਿੰਦਾ ਸੀ ਸਿਮਰਨ ਐਕਸਕਲੂਸਿਵ ਤੇ ਜਾ ਵੜਿਓ।
ਕਿੰਨਾ ਦੇ?
ਸਿਮਰਨ ਐਕਸਕਲੂਸਿਵ।
ਆਪਾਂ ਹੀ ਕਰਨ ਜਾਣਾ ਉਹਨਾਂ ਦੇ।
ਇੱਥੇ ਕੱਪੜਿਆਂ ਵਾਲੀ ਦੁਕਾਨ ਆ। ਉਹ ਆਹੋ ਕਹਿੰਦਾ ਸੀ ਦੇਖ ਆਇਓ।
ਅੱਛਾ, ਲੱਖੇ ਵਾਲੇ ਇੱਥੇ ਵੀ ਹੈ, ਜਗਰਾਉਂ ਵੀ ਹੈਗੇ ਆ ਲੱਖੇ ਵਾਲੇ।
ਮੂਹਰੇ ਦੇਖੀ।
ਹੈਂ?
ਮੈਂ ਕਿਹਾ ਮੂਹਰੇ ਨਾ ਕਰਕੇ ਵੱਜ।
ਲੱਖੇ ਵਾਲੇ ਸਾਡੇ ਜਗਰਾਉਂ ਵੀ ਹੈਗੇ ਆ, ਉਹੀ ਤਾਂ ਨਹੀਂ ਕਿਤੇ?
ਹੋ ਸਕਦਾ ਆ। ਸਰੀ ਗੋਲਡ ਜਿਊਲਰ ਇੱਥੇ ਫੇਮਸ ਆ ਸਰੀ ਵਾਲੇ, ਪਰ ਉਹਨਾਂ ਦੀ ਕਲੈਕਸ਼ਨ ਮੈਨੂੰ ਬਾਹਲਾ ਪਸੰਦ ਹੈ।
ਆਵਾਂਗੇ ਤੁਹਾਡੇ ਕੋਲੇ ਵੀ। ਹਜੇ ਹਾਲਾਤ ਠੀਕ ਨਹੀਂ।
ਨਵੇਂ ਨਵੇਂ ਆਏ ਆ ਪੰਜਾਬ ਤੋਂ।
ਨਵੇਂ ਨਵੇਂ ਆਏ ਆ ਪੰਜਾਬ ਤੋਂ, ਹੌਲੀ ਹੌਲੀ ਤੁਹਾਡੇ ਤੱਕ ਪਹੁੰਚਾਂਗੇ।
ਹੌਲੀ ਹੌਲੀ ਕਰਦੇ ਫਿਰ। ਕੋਈ ਨਾ, ਮੈਂ ਵੀ ਪਹੁੰਚ ਹੀ ਗਈ।
ਜਾਂ ਆਸਟ੍ਰੇਲੀਆ ਵੀ ਅਸੀਂ ਪਹੁੰਚ ਹੀ ਗਏ ਸੀ ਸਾਲ ਕੁ ਬਾਅਦ। ਮੇਰੇ ਘਰ ਵਾਲਾ ਆ ਜੇ ਨਾ, ਫਿਰ ਕੰਮ ਲੋਟ ਆ।
ਹਾਂ, ਆਈ ਜਾਣਾ ਘਰ ਵਾਲੇ ਨੇ ਵੀ। ਉਹਨੇ ਵੀ
ਕਹਿਣਾ ਤਾਂ ਹੈਗਾ ਹੀ ਆ।
ਮਹਿੰਦਰਾ ਕਿਹੜੇ ਲੁੱਟੇ ਸੀ ਉਦੋਂ? ਕਹਿੰਦੇ ਮਹਿੰਦਰਾ ਵਾਲੇ ਲੁੱਟੇ ਸੀਗੇ।
ਪੰਜਾਬ ਇੰਸ਼ੋਰੈਂਸ। ਦੇਖ ਡਰੈਸਿਸ, ਓ ਵਾਓ।
ਆ ਰੈਡ ਕਿੰਨਾ
ਨਾ ਉਹੀ ਦੇਖਣ ਨੂੰ ਹੀ ਸੋਹਣੀ ਲੱਗਦੀ ਹੈ ਇਹ।
ਤੇ ਦਿਖਾਉਣ ਵੀ ਹੁੰਦੀ, ਦਿਖਾਉਣ ਵੀ ਹੁੰਦੀ।
ਪਾਈ ਨਹੀਂ ਸੋਹਣੀ ਲੱਗਦੀ ਹੈ। ਸੋਹਣੀਆਂ ਪਰਲੀਆਂ ਲੱਗਦੀਆਂ ਪਾਈਆਂ।
Maharaja fine dining,
ਇਹ ਤਾਂ ਪਾਰਕਿੰਗ ਨਹੀਂ ਮਿਲਦੀ, ਦੇਖ ਲੈ ਜਦੋਂ ਆਓ।
Surrey super market.
ਇਹ ਇੱਥੇ ਉਹ ਆ
ਇੱਥੇ ਲੈਣਾ ਦੇਣਾ ਤਾਂ ਆਪਣਾ ਕੁਛ ਨਹੀਂਗਾ, ਬਸ ਆਪਾਂ ਗੇੜਾ ਹੀ ਕੱਢਣਾ।
ਗਰੋਸਰੀ ਸਟੋਰ ਹੀ ਆ, ਦਿਖਾਉਣਾ ਹੀ ਆ ਤੈਨੂੰ।
ਯਾ ਅੱਜ ਆਪਣਾ ਪਹਿਲਾ ਦਿਨ ਆ ਸਰੀ ਦਾ ਹੱਬ ਦੇਖਣ ਦਾ, ਸਰੀ ਦਾ ਮਿੰਨੀ ਚੰਡੀਗੜ੍ਹ।
ਕੱਪੜਾ ਮੰਡੀ ਆ ਇੱਥੇ।
ਮੰਡੀਆਂ ਲੱਗਦੀਆਂ ਕੱਪੜਿਆਂ ਦੀਆਂ ਵੀ ਕਹਿੰਦੇ।
ਆ ਇੱਥੇ ਮਹਾਰਾਜਾ ਸਵੀਟਸ ਸਭ ਤੋਂ ਫੇਮਸ।
ਕਹਿੰਦੇ ਸਭ ਤੋਂ ਫੇਮਸ ਸਵੀਟਸ ਇਨ ਸਰੀ।
ਆ Mahindra jewellers famous, Surrey jewellers famous.
ਸਾਰੇ ਫੇਮਸ ਹੀ ਆ ਫਿਰ ਤਾਂ।
ਹਾਂ, ਨਹੀਂ, ਮੋਸਟਲੀ ਮਹਿੰਦਰਾ ਵਾਲੇ ਜ਼ਿਆਦਾ ਫੇਮਸ, ਮਹਿੰਦਰਾ ਤੇ ਸਰੀ। ਮੇਰੇ ਵਾਲੇ ਕਿੱਧਰ ਗਏ? ਮੇਰੇ ਵਾਲੇ ਹੈਗੇ ਨਵਰਤਨ, ਇਹਨਾਂ ਤੋਂ ਮੈਂ ਲੈਣੀ jewellery।
The taste of Indian tradition. ਗੱਡੀਆਂ ਤੇ ਗੱਡੀਆਂ ਉਧਰ ਨੂੰ ਵੀ ਬਹੁਤ ਆ।
ਇੱਥੇ ਹੁਣ ਉਹ ਹੋਊਗਾ ਹਰਦੀਪ ਦਿਓਲ ਸ਼ਾਇਦ।
ਅੱਛਾ, ਹੁਣ ਉਹਦੀ ਹੋਊਗੀ। ਮੂਵਿੰਗ ਸੇਲ ਲੱਗੀ ਇਹਨਾਂ ਦੇ, ਚੱਲੇ ਆ ਇਹ।
24 ਘੰਟੇ, 24 ਘੰਟੇ ਸਿਕਿਉਰਿਟੀ ਰਹਿੰਦੀ ਹੈ।
ਰਾਇਲ ਪਾਨ। ਇੱਥੇ ਵੀ ਮਿਲ ਸਕਦੀ ਆ ਜੌਬ ਤਾਂ ਕਿਤੇ ਨਾ ਕਿਤੇ।
ਹਾਂ, ਜਿਵੇਂ ਜਿਊਲਰ ਦੇ ਅੰਦਰ ਕੰਮ ਕਰਦੀ ਹਾਂ, ਜੁਐਲਰੀ ਜਲਦੀ ਦਿਖਾਉਣ ਨੂੰ।
ਹਾਂ,
ਦੇਖ ਲਾ, ਮੈਂ ਇੰਨੀ ਵਾਰੀ ਆਈ ਹਾਂ ਤੇ ਮੈਂ ਗੁੰਮੀ ਫਿਰਦੀ, ਮੈਨੂੰ ਮੇਰੇ ਵਾਲੀ ਜੁਐਲਰ ਆ ਗਈ। ਨਹੀਂ, ਇਹ ਤਾਂ ਨਵਰਾਜ ਸਵੀਟ।
ਉਹ ਰੇ ਨਵਰਤਨ, ਉਹ ਵੀ ਸਾਹਮਣੇ, ਉਹਦੇ ਸਰੀ ਬ੍ਰਾਈਡਲ ਦੇ ਨਾਲ ਜਿੱਥੋਂ ਗੱਡੀ ਘੁੰਮੀ ਆ।
ਕਿੱਥੇ? ਹਾਂ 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 ਹਾਂ, ਉੱਥੋਂ ਲਈ ਆ ਮੈਂ ਵਾਲੀਆਂ ਵਾਲੀਆਂ, ਮੇਰੀ ਰਿੰਗ।
ਇਹ ਵਧੀਆ ਵਾ।
ਹਾਂ।
ਫੈਸ਼ਨ ਮੰਡੀ ਹੋਈ ਲਿਖਦੇ ਆ, ਕਹਿੰਦੇ ਆਨੰਦ ਫੈਸ਼ਨ ਮੰਡੀ। ਜੁਐਲਰ ਤੇ ਜੁਐਲਰ, ਮੇਰਾ ਫੇਵਰੇਟ ਪਲੇਸ ਟੂ ਵਿਜ਼ਿਟ। ਪਰ ਅੱਜ ਆਪਾਂ ਵਿਜ਼ਿਟ ਨਹੀਂ ਕਰਨਾ। ਜੇ ਆਪਾਂ ਕੋਈ ਦੁਕਾਨ 'ਚ ਨਹੀਂ ਵੀ ਵੜਦੇ ਤਾਂ ਵੀ ਆਰਾਮ ਨਾਲ ਇੱਥੇ ਅੱਧਾ ਪੌਣਾ ਘੰਟਾ ਲੱਗ ਜਾਊਗਾ, ਹਨਾ?
ਹੂੰ
ਉਹ ਭੈਣ ਜੀ ਵਾਲੇ ਜੁਐਲਰ ਆ ਗਏ, ਨਵਰਤਨ ਜੁਐਲਰ।
ਇਹਨਾਂ ਦੀ ਜੁਐਲਰੀ ਪਸੰਦ ਆਈ ਸਾਨੂੰ।
ਮਤਲਬ ਹੋਰ ਦੇ ਵੀ ਗਏ ਸੀਗੇ
ਕਿ ਕੱਪਾਂ ਦੇ ਗਏ।
ਇੱਥੇ ਇੱਥੇ ਹੀ।
ਹਾਂ,
ਫਿਰ ਇੱਥੇ ਹੀ ਆਪਾਂ ਆਇਆ ਕਰਾਂਗੇ, ਬਸ ਕੰਮ ਮਿਲ ਜੇ। ਰਾਇਲ ਕਿੰਗ ਪੈਲੇਸ ਆ ਤਾਂ ਇੰਡੀਆ ਵਾਲਾ ਪੈਲੇਸ ਹੀ ਹੈ ਜਮਾਂ।
ਸਜਾਈ ਜਾਂਦੇ ਨੇ।
ਹੁਣ ਕਹਿੰਦੇ ਵਿਆਹਾਂ ਤੇ ਲੱਗਣ ਲੱਗ ਜਾਣੀਆਂ ਸਿਕਿਉਰਟੀਆਂ। ਕਹਿੰਦਾ ਸੀ ਤਾਜ ਕਿਹੜੇ 'ਚ?
ਤਾਜ ਪੈਲਸ, ਤਾਜ ਹੋਟਲ।
ਤਾਜ ਪੈਲੇਸ 'ਚ। ਉਹ ਕਿੱਥੋਂ ਪਿੱਛੋਂ ਆਏ ਆਪਾਂ।
ਹਾਂ, ਸਰੀ ਸੁਪਰ ਮਾਰਕੀਟ ਆ, ਗਰੋਸਰੀ ਇੱਥੇ ਸਾਰੀ।
ਸਰੀ ਸੁਪਰ ਮਾਰਕੀਟ। ਕਹਿੰਦੇ ਜੇ ਸਰੀ ਨਹੀਂ ਆਏ ਨਾ, ਜੇ ਪਾਇਲ ਬਿਜ਼ਨਸ ਸੈਂਟਰ ਨਹੀਂ ਆਏ ਸਰੀ ਆ ਕੇ, ਤੇ ਕੀ ਆਏ?
ਹਾਂ, ਤੇ ਹੋਰ ਮਰਜ਼ੀ ਕਹੀਏ।
ਮੋਰੇ ਵੈਡਿੰਗ। ਇੱਥੇ ਡਾਇਮੰਡਸ ਨੇ। ਓ ਮਾਈ ਗੁੱਡਨੈਸ।
ਲਟਕਣ ਛਟਕਣ ਇੱਧਰ ਸਾਰਾ ਕੁਝ ਲੇਸਾਂ 'ਚ।
ਫੈਬਰਿਕ ਮੰਡੀ।
ਬਸ ਹੁਣ ਆਪਾਂ ਐਂ ਘੁੰਮ ਘੁੰਮ ਕੇ ਬਾਹਰ ਨਿਕਲ ਜਾਣਾ।
ਇੱਧਰ ਸਾਰਾ ਸੈਂਟਰ 'ਚ ਜੇ ਘੁੰਮਣਾ ਤਾਂ, ਨਹੀਂ ਘੁੰਮਣਾ ਤਾਂ ਚੱਲ ਉੱਥੇ ਸਿੱਧੀ ਬੱਸ ਲੈਣੀ।
ਚੱਲ ਆਪਾਂ ਸੱਚ ਉਧਰ ਉੱਥੇ ਜਾਣਾ ਵੈਸਟਰਨ ਯੂਨੀਅਨ ਵਾਲਿਆਂ ਦੇ। ਇੱਥੇ ਹਿਲਟਨ ਸਿਕਿਉਰਿਟੀ ਦਾ ਆਫਿਸ
ਉਹਨੇ ਕਿੱਥੇ ਗਿਆ ਸੀਗਾ?
ਇਹਦੇ ਪਿੱਛੇ ਹੀ ਗਿਆ ਸੀਗਾ ਮੈਨੂੰ ਲੱਗਦਾ, ਕਿ ਉਹ ਦੁਕਾਨ ਸੀਗਾ
ਚੈਟਰ ਵਾਲਿਆਂ ਦੇ ਕਾਹਦੇ ਸਾਹਮਣੇ ਨੇ ਕਿਹਾ ਸੀ ਆਪਾਂ ਨੂੰ?
ਚੈਟਰ ਵਾਲਿਆਂ ਦੇ ਨਾਲ।
ਤੇ ਚੈਟਰ ਵਾਲੇ ਮੈਂ ਦੇਖੇ ਸੀਗੇ।
ਹਾਂ ਤੇ ਆਪਾਂ ਦੇਖ ਲੈਂਦੇ ਹਾਂ ਇੱਧਰ ਜੀਰਾ ਕਰੰਸੀ ਐਕਸਚੇਂਜ। ਆਪਾਂ ਲੱਭ ਰਹੇ ਹਾਂ Western Union money transfer to India.
ਉਹ ਸਾਹਮਣੇ ਵੀ ਵੈਸਟਰਨ ਯੂਨੀਅਨ ਹੀ ਆ।
ਕਿੱਥੇ
ਇੱਥੇ ਹੀ ਸੀਗਾ ਜਦੋਂ ਇਹਨਾਂ ਦਾ ਪੈਲਸ ਮੈਂ ਤਾਂ ਆਹੀ ਆ।
ਜਿਹੋ ਜਿਹੇ ਇੰਡੀਆ ਜਿਹੜੇ ਨਾਵਾਂ ਤੇ ਬੇਸਡ ਇਮੀਗ੍ਰੇਸ਼ਨ ਆ, ਉਹੋ ਜਿਹੀ ਇੱਥੇ ਗਰਚਾ ਟਰੈਵਲ।
17 ਸੈਕਟਰ ਉਹ ਦੇਖ ਲੈ, ਦਿਖਾ 17 ਸੈਕਟਰ।
17 ਸੈਕਟਰ ਹੋਰੀ, ਸੀਰੀਅਸਲੀ 17 ਸੈਕਟਰ। ਪਰ ਮੈਨੂੰ ਲੱਗਦਾ ਮੈਂ ਤਾਂ ਇੰਡੀਆ ਵੀ ਨਹੀਂ 17 ਸੈਕਟਰ ਦੇਖਿਆ।
ਚੰਡੀਗੜ੍ਹ ਦਾ ਕੋਈ ਨਹੀਂ ਦੇਖਿਆ।
ਨਹੀਂ, ਚੰਡੀਗੜ੍ਹ ਮੈਂ ਗਈ ਆ ਕੁੜੇ, ਗਈ ਕਿਉਂ ਨਹੀਂ ਗਈ? ਜਦੋਂ ਆਸਟ੍ਰੇਲੀਆ ਫਾਈਲ ਲਾਈ ਸੀਗੀ, ਜਦੋਂ ਅਸੀਂ ਧੱਕੇ ਖਾਣ ਜਾਂਦੇ ਰਹੇ ਹਾਂ ਚੰਡੀਗੜ੍ਹ, ਖਾਧੇ ਕਿਉਂ ਨਹੀਂ ਗਏ ਜਦੋਂ ਆਸਟ੍ਰੇਲੀਆ ਦਾ ਵੀਜ਼ਾ ਆਇਆ? ਇਹ ਵੱਖਰੀ ਗੱਲ ਆ ਵੀ ਉਹ ਧੱਕੇ ਖਾਧੇ ਉਦੋਂ ਰਾਸ ਆ ਗਏ ਸੀਗੇ, ਐਂਡ ਤੇ ਆ ਕੇ ਫਿਰ ਉਹੀ ਕੁਛ ਹੋ ਗਿਆ।
ਇਹਨਾਂ ਨੇ ਨਾਮ ਬਦਲਤਾ ਦਾ ਐਮਪ੍ਰੈਸ ਪੈਲਸ ਕਰਤਾ ਬੰਬੇ ਦਾ।
ਦਾ ਐਮਪ੍ਰੈਸ ਪੈਲੇਸ ਇੱਥੇ ਹੀ ਸੀ ਉਹਦਾ ਪਹਿਲਾਂ, ਹੋਰ ਨਾਂ ਸੀ।
ਹਾਂ, ਆਹੋ ਬੰਬੇ ਸੀਗਾ ਪਹਿਲਾਂ।
ਬਸ ਇੰਨਾ ਵੱਡਾ ਵਿੱਚ ਅੱਧਾ ਆਪਾਂ ਛੱਡਿਆ ਆ
ਪਤਾ ਹੀ ਨਹੀਂ ਲੱਗਦਾ ਕਿੱਧਰੋਂ ਸਟਾਰਟ ਕੀਤਾ ਸੀ, ਕਿੱਧਰ ਐਂਡ ਹੋ ਗਿਆ।
ਤੇ ਹੁਣ ਆਪਾਂ ਇੱਥੋਂ ਐਗਜ਼ਿਟ ਹੋ ਜਾਣਾ।
ਐਗਜ਼ੈਕਟ ਹੋ ਜਾਣਾ, ਐਗਜ਼ੈਕਟ।
ਐਗਜ਼ਿਟ, ਐਗਜ਼ਿਟ
ਐਗਜ਼ੈਕਟ। ਐਗਜ਼ੈਕਟ।
ਮਤਲਬ ਇੱਥੇ ਆ ਕੇ ਤਾਂ ਬਸ ਰਾਹਾਂ ਤੋਂ ਹੀ ਪਤਾ ਲੱਗਦਾ।
ਕੈਨੇਡਾ ਦੀ ਫੀਲਿੰਗ ਹੀ ਨਹੀਂ ਆਉਂਦੀ।
ਨਹੀਂ, ਰਾਹਾਂ ਤੋਂ ਹੀ ਪਤਾ ਲੱਗਦਾ ਵੀ ਕੈਨੇਡਾ ਵਾਲੇ ਰਾਹ ਨੇ, ਪਰ ਉੱਦਾਂ ਬੰਦੇ ਦੇਖ ਕੇ ਇੱਥੇ ਕੋਈ ਫੀਲਿੰਗ ਨਹੀਂ ਆਉਂਦੀ ਵੀ ਕੈਨੇਡਾ ਕੈਨੇਡੇ ਆ ਕੈਨੇਡੇ। ਹੁਣ ਆਪਾਂ ਬੱਸ ਕਿੱਥੋਂ ਲੈਣੀ ਆ?
ਵਧੀਆ। ਹੁਣ ਪਤਾ ਨਹੀਂ, ਪਾਸ ਕਰਕੇ ਦੇਖਦੇ ਹਾਂ ਕਿੱਧਰਲੇ ਪਾਸੇ ਦਾ ਬੱਸ ਅੱਡਾ।
ਜਿਵੇਂ ਉੱਦਣ ਮੈਨੂੰ ਨਹੀਂ ਸੀ ਲੱਭਿਆ, ਧੁੱਪ ਆ ਗਈ,
ਨਹੀਂ ਤਾਂ ਉਹ ਬਾਂਹ ਤੇ ਚੜ ਜਾਣਾ।
ਮਿੰਨੀ ਮਿੰਨੀ ਧੁੱਪ ਆ ਗਈ।
ਆਹ ਲਿਟਲ ਇੰਡੀਆ ਵਾ।
ਉਹ ਲਿਟਲ ਇੰਡੀਆ ਉੱਥੇ ਆਪਾਂ ਗਏ ਨਹੀਂ।
ਦੇਖ ਲੈ ਪਾਇਲ ਬਿਜ਼ਨਸ ਦੇ ਪਰਲੇ ਪਾਸੇ ਬੜੇ ਆਪਾਂ।
ਹਾਂ, ਇਹ ਵਿਚਾਲੇ ਨਿੱਕਾ ਜਿਹਾ ਲਿਟਲ ਇੰਡੀਆ ਆ ਗਿਆ।
ਇੱਧਰ ਆ ਕੇ ਨਿਕਲੇ ਹਾਂ। ਇੱਥੇ ਮਾਧੁਰ ਵਾਲੇ ਪਤਾ ਨਹੀਂ ਮਠਿਆਈ ਫੇਮਸ ਹੁੰਦੀ ਹੈ, ਇੱਥੇ ਜਿਹੇ ਹੋਣੇ ਆ।
ਬਸ ਆਪਾਂ ਸੜਕ ਤੇ ਆ ਗਏ ਹੁਣ, ਤੇ ਹੁਣ ਆਪਾਂ ਇੱਥੋਂ ਬੱਸ ਲੱਭਾਂਗੇ ਕਿੱਥੋਂ ਮਿਲਣੀ ਆਪਾਂ ਨੂੰ।
ਆਈਂ ਸ਼ੁਰੂ ਹੋ ਜਾਣੀ। ਸੱਚ ਤਾਂ ਮੈਨੂੰ ਚੇਤਾ ਭੁੱਲ ਗਿਆ। ਅੱਜ ਆਪਾਂ ਕਿੱਥੇ ਆਏ ਆ?
ਅੱਜ ਆਪਾਂ ਆਏ ਆ Payal business, York Centre and Little India.
Little India ਉੱਥੇ ਸਾਹਮਣੇ ਆ, ਉਹ ਅਸੀਂ ਅੰਦਰੋਂ ਨਹੀਂ ਦੇਖਿਆ, ਬਸ ਬਾਹਰੋਂ ਹੀ ਦੇਖ ਲਿਆ।
ਯਾ
ਤੇ ਹੁਣ ਆਪਾਂ ਘਰ ਨੂੰ ਬੱਸ ਲੈ ਲਈ ਆ ਤੇ
ਲਿਟਲ ਇੰਡੀਆ ਆਲਮੋਸਟ ਬੰਦ ਸਾਰਾ ਪਲਾਜ਼ਾ, ਦੀਆਂ ਸ਼ਾਪਸ ਮਤਲਬ ਅੰਦਰ ਅੰਦਰ ਹੀ ਹੁੰਦੀਆਂ ਨੇ। ਤੇ York ਸੈਂਟਰ ਜਿੱਥੇ ਮੈਂ ਕੰਮ ਕਰਦੀ ਆ, ਪਾਇਲ ਬਿਜ਼ਨਸ ਜਿੱਥੇ ਸਾਰੇ ਜਿਊਲਰਸ, ਕੱਪੜਾ ਮੰਡੀ, ਹਾਂ, ਸਿਲਾਈ ਦਾ ਸਮਾਨ, ਲਟਕਣ ਲਟਕਣ, ਲੈਸਾਂ।
ਜਿਊਲਰ ਦੇਖ ਆਂਦੇ ਜਿਨ੍ਹਾਂ ਕੋਲੇ ਆਇਆ ਕਰਨਾ। ਉਹ ਆਪਾਂ ਸਿਲਾਈ ਦਾ ਕੰਮ ਵੀ ਸ਼ੁਰੂ ਕਰ ਸਕਦੇ ਹਾਂ,
ਕੰਮ ਅਸੀਂ ਬਹੁਤ ਸ਼ੁਰੂ ਕਰਨੇ ਆ,
ਪਰ ਕਰਦੇ ਨਹੀਂ।
ਨੇਪਰੇ ਪਤਾ ਨਹੀਂ ਅਸੀਂ ਕਿਹੜਾ ਚਾੜਨਾ।
ਓਵਰਆਲ ਐਕਸਪੀਰੀਅੰਸ ਵਾਸ ਗੁੱਡ। ਬਸ ਹੁਣ ਆਪਾਂ ਲੈ ਲੈਣੀ ਆ ਬੱਸ ਘਰ ਨੂੰ ਤੇ
ਨਹੀਂ, ਪਹਿਲਾਂ ਆਪਾਂ ਨਿਊਟਨ ਨੂੰ ਲਵਾਂਗੇ 323, ਫਿਰ ਉੱਥੋਂ 321 ਲਵਾਂਗੇ ਆਪਾਂ ਘਰ ਨੂੰ, ਫਿਰ ਉੱਥੋਂ 5 ਮਿੰਟ ਦੀ ਵਾਕ ਆ ਸਾਡੀ।
ਘਰ ਨੂੰ ਫਿਰ ਤੁਰ ਕੇ ਘਰੇ ਜਾਵਾਂਗੇ। ਹਾਂ, ਫਿਰ ਘਰੇ ਜਾਵਾਂਗੇ ਤੇ that was the day today.
ਫਿਰ ਸਾਡਾ ਭਾਈਜਾਨ ਭੁੱਖਾ ਹੈ, ਅਸੀਂ ਭਾਈਜਾਨ ਨੂੰ ਫਿਰ ਰੋਟੀ ਦੇਣੀ ਜਾ ਕੇ।
ਹਾਂ, ਬਸ that's all for today.